ਪਿਆਰੇ ਬੱਚਿਓ, ਗਰਮੀਆਂ ਦੀਆਂ ਛੁੱਟੀਆਂ ਦਾ ਕੰਮ ਮਿਸ਼ਨ ਸਮਰੱਥ ਦੇ ਤਹਿਤ ਲੈਵਲ ਅਨੁਸਾਰ ਦਿੱਤਾ ਹੈ ਕੰਮ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਲੈਵਲ ਇੱਕ ਦੇ ਬੱਚਿਆਂ ਨੇ ਪਿੰਕ ਕਲਰ ਦੇ ਪੇਜ ਹੈ, ਉਹਨਾਂ ਨੂੰ ਹੱਲ ਕਰਨਾ ਹੈ। ਲੈਵਲ ਦੋ ਦੇ ਬੱਚਿਆਂ ਨੇ ਯੈਲੋ ਕਲਰ ਦੇ ਪੇਜ 'ਤੇ ਕੰਮ ਦਿੱਤਾ ਹੈ ਅਤੇ ਲੈਵਲ ਤਿੰਨ ਦੇ ਬੱਚਿਆਂ ਨੂੰ ਗਰੀਨ ਕਲਰ 'ਤੇ ਕੰਮ ਦਿੱਤਾ ਹੋਇਆ। ਅੱਜ ਆਪਾਂ ਪਹਿਲਾਂ ਪਹਿਲੇ ਲੈਵਲ ਦੇ ਬੱਚਿਆਂ ਦਾ ਕੰਮ ਕਰਾਂਗੇ। ਉਹਨਾਂ ਨੂੰ ਕਿਹਾ ਗਿਆ ਇੱਕ ਤੋਂ ਚਾਰ ਪੇਜ ਅਸੀਂ ਪੜ੍ਹਨਾ ਹੈ ਅਤੇ ਘਰਦਿਆਂ ਨੂੰ ਕਿਸੇ ਨੂੰ ਸੁਣਾਉਣਾ। ਮੈਂ ਇੱਕ ਤੋਂ ਚਾਰ ਨੰਬਰ ਪੇਜ ਪੜ੍ਹੂੰਗੀ। ਉਸ ਤੋਂ ਬਾਅਦ ਪੰਜ, ਛੇ, ਸੱਤ ਪੇਜ ਦੇ ਉੱਤੇ ਚਿੱਤਰ ਦੇਖ ਕੇ ਉਹਨਾਂ ਨੂੰ ਉਹਨਾਂ ਦੇ ਵਿੱਚੋਂ ਅਸੀਂ ਲਿਸਟ ਬਣਾਉਣੀ ਆ। ਸਭ ਤੋਂ ਪਹਿਲਾ ਕੰਮ, ਵਿਹੜੇ ਵਿੱਚ ਇੱਕ ਦਰੱਖਤ ਹੈ। ਦਰੱਖਤ 'ਤੇ ਇੱਕ ਪੀਂਘ ਹੈ। ਪੀਂਘ 'ਤੇ ਇੱਕ ਕੁੜੀ ਹੈ, ਉਹ ਝੂਲਣਾ ਚਾਹੁੰਦੀ ਹੈ। ਮੰਮੀ ਛੱਤ 'ਤੇ ਜਾਂਦੇ ਹਨ, ਪੰਛੀਆਂ ਲਈ ਦਾਣਾ ਰੱਖਦੇ ਹਨ। ਪੰਛੀ ਹਰ ਰੋਜ਼ ਛੱਤ 'ਤੇ ਆਉਂਦੇ ਹਨ, ਦਾਣਾ ਚੁਗ ਕੇ ਉੱਡ ਜਾਂਦੇ ਹਨ। ਤੀਸਰਾ ਪੈਰਾ, ਸੂਰਜ ਇੱਕ ਚਮਕੀਲਾ ਤਾਰਾ ਹੈ। ਸਾਰੇ ਗ੍ਰਹਿ ਇਸ 'ਤੇ ਚੱਕਰ ਲਗਾਉਂਦੇ ਹਨ। ਸਾਰੇ ਗ੍ਰਹਿ ਸੂਰਜ ਦਾ ਇੱਕ ਪਰਿਵਾਰ ਹਨ। ਇਸ ਨੂੰ ਸੌਰ ਪਰਿਵਾਰ ਕਿਹਾ ਜਾਂਦਾ ਹੈ। ਤੇਜ਼ ਹਵਾ ਚੱਲ ਰਹੀ ਸੀ। ਹਵਾ ਵਿੱਚ ਬੀਜ ਉੱਡਣ ਲੱਗਿਆ। ਉੱਡ ਕੇ ਉਹ ਗਿੱਲੀ ਮਿੱਟੀ 'ਤੇ ਜਾ ਡਿੱਗਿਆ। ਕੁਝ ਦਿਨਾਂ ਵਿੱਚ ਉਹ ਪੌਦਾ ਬਣ ਗਿਆ। ਸਵੇਰੇ ਨੀਤੂ ਦੀ ਮੰਮੀ ਨੂੰ ਬੁਖਾਰ ਸੀ। ਨੀਤੂ ਸਕੂਲ ਤੋਂ ਜਲਦੀ ਘਰ ਵਾਪਸ ਆ ਗਈ। ਉਸ ਨੇ ਠੰਡੀਆਂ ਪੱਟੀਆਂ ਮੱਥੇ 'ਤੇ ਰੱਖੀਆਂ। ਇਸ ਨਾਲ ਮੰਮੀ ਨੂੰ ਬਹੁਤ ਆਰਾਮ ਮਿਲ ਗਿਆ। ਸਾਡੇ ਘਰ ਕੋਲ ਇੱਕ ਨਿੰਮ ਦਾ ਦਰੱਖਤ ਹੈ। ਇਹ ਦਰੱਖਤ ਬਹੁਤ ਵੱਡਾ ਅਤੇ ਸੰਘਣਾ ਹੈ। ਅਸੀਂ ਦਰੱਖਤ ਦੀ ਛਾਂ ਹੇਠਾਂ ਆਰਾਮ ਕਰਦੇ ਹਾਂ। ਅਸੀਂ ਨਿੰਮ ਦੀ ਦਾਤਣ ਵੀ ਕਰਦੇ ਹਾਂ। ਅਰਮਾਨ ਨੇ ਸਾਈਕਲ ਕੱਢਿਆ। ਸਾਰੇ ਸਾਈਕਲ ਦੇਖਣ ਲੱਗੇ। ਉਸ ਨੇ ਸਭ ਦੋਸਤਾਂ ਨੂੰ ਦੱਸਿਆ, ਸਾਈਕਲ ਉਸ ਦੇ ਚਾਚਾ ਜੀ ਲਿਆਏ ਹਨ। ਅਚਾਨਕ ਸਭ ਕੁਝ ਹਿੱਲਣ ਲੱਗਿਆ। ਲੋਕ ਘਰਾਂ ਤੋਂ ਬਾਹਰ ਨਿਕਲ ਆਏ। ਸਭ ਦੀਆਂ ਗੱਲਾਂ ਤੋਂ ਪਤਾ ਲੱਗਿਆ, ਹੁਣੇ-ਹੁਣੇ ਭੂਚਾਲ ਆਇਆ ਸੀ। ਆਪਣਾ ਅਗਲਾ ਕੰਮ ਹੈ, ਨੰਬਰ ਪੇਜ ਦੇ ਉੱਤੇ ਅਸੀਂ ਇੱਕ ਕਹਾਣੀ ਹੈ ਅਤੇ ਕਹਾਣੀ ਦੇ ਨਾਲ ਇੱਕ ਚਿੱਤਰ ਹੈ। ਚਿੱਤਰ ਧਿਆਨ ਨਾਲ ਦੇਖਦੇ ਹੋਏ ਅਸੀਂ ਕੁਝ ਜਿਹੜੀ ਹੈਗੀ ਸ਼ਬਦਾਂ ਦੀ ਲਿਸਟ ਬਣਾਵਾਂਗੇ ਜਿਹੜੇ ਬ ਤੋਂ ਸ਼ੁਰੂ ਹੁੰਦੇ ਆ। ਬ ਤੋਂ ਸ਼ੁਰੂ ਹੋਣ ਵਾਲੇ ਸ਼ਬਦਾਂ ਦੀ ਸੂਚੀ ਬਣਾਵਾਂਗੇ। ਅਸੀਂ ਬੁੱਕ ਵਿੱਚੋਂ ਲੱਭਦੇ ਹਾਂ। ਦੂਸਰਾ ਨੰਬਰ ਅਗਲਾ ਪੇਜ ਹੈਗਾ ਆਪਣਾ ਛੇ ਨੰਬਰ, ਧਰਤੀ ਦਾ ਜਨਮ ਦਿਨ। ਪੇਜ ਦੇ ਉੱਤੇ ਅਸੀਂ ਇੱਕ ਤਸਵੀਰ ਦੇਖਦੇ ਹਾਂ। ਤਸਵੀਰ ਦੇ ਵਿੱਚੋਂ ਅਸੀਂ ਕੁਝ ਸ਼ਬਦ ਲੱਭਾਂਗੇ ਜਿਹਦੇ ਵਿੱਚ ਲ ਦੂਜੀ ਧੁਨੀ ਹੋਵੇ, ਦੂਸਰੀ ਧੁਨੀ ਲ ਹੋਵੇ, ਉਹ ਅਸੀਂ ਸ਼ਬਦਾਂ ਦੀ ਲਿਸਟ ਬਣਾਵਾਂਗੇ। ਅਤੇ ਅਗਲਾ ਪੇਜ ਆਪਣਾ ਸੱਤ ਨੰਬਰ ਪੇਜ ਹੈ, ਬੱਦਲ ਦੀ ਕੁਤਕੁਤਾੜੀ। ਇਹਦੇ ਵਿੱਚੋਂ ਅਸੀਂ ਰ ਸ਼ਬਦ ਹੈ ਜਿਹੜਾ, ਸੋਰੀ, ਰ ਅੱਖਰ ਹੈ, ਉਹ ਦੂਜੀ ਧੁਨੀ 'ਤੇ ਹੋਵੇ, ਉਸ ਦੇ ਅਸੀਂ ਸੂਚੀ ਬਣਾਵਾਂਗੇ। ਉਹਨਾਂ ਸ਼ਬਦਾਂ ਦੀ ਸੂਚੀ ਬਣਾਓ ਜਿਨ੍ਹਾਂ ਵਿੱਚ ਰ ਦੂਜੀ ਧੁਨੀ ਹੋਵੇ। ਇਸੇ ਤਰ੍ਹਾਂ ਆਪਾਂ ਅਗਲੀ ਕਹਾਣੀ ਹੈ।